ਪਿਛਲੇ ਕੁਝ ਦਿਨਾਂ ਤੋਂ ਦਰਾਹਾ ਵਿਖੇ ਵੱਖ-ਵੱਖ ਕਿਸਾਨ ਜੁਗੀਆਂਾਂ ਵੱਲੋਂ ਸਰਹੰਦ ਨਹਿਰ ਨੂੰ ਪੱਕਾ ਕਰਨ ਦੇ ਵਿਰੋਧ ਵਿੱਚ ਧਰਨਾ ਲਗਾਇਆ ਗਿਆ ਸੀ ਇਸੇ ਨੂੰ ਲੈ ਕੇ ਕਿਸਾਨ ਜੁਗੀਆਂਾਂ ਵੱਲੋਂ ਰਾਸ਼ਟਰੀ ਰਾਜਮਾਰਗ ਨੂੰ ਬੰਦ ਕਰਨ ਦੀ ਕਾਲ ਵੀ ਦਿੱਤੀ ਗਈ ਸੀ ਅੱਜ ਇਸੇ ਕੜੀ ਤਹਿਤ ਦਰਾਹਾ ਪੁਲਿਸ ਸਟੇਸ਼ਨ ਦੇ ਵਿੱਚ ਨਹਿਰੀ ਵਿਭਾਗ ਦੇ ਉੱਚ ਅਧਿਕਾਰੀ ਵੱਖ-ਵੱਖ ਪਿੰਡਾਂ ਦੇ ਪੰਜ ਸਰਪੰਚ ਦਰਾਹਾ ਨਗਰ ਕੌਂਸਲ ਦੇ ਪ੍ਰਧਾਨ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਹੋਈ ਮੀਟਿੰਗ ਉਪਰੰਤ ਕਿਸਾਨ ਜੁਨੀਅਨ ਦੇ ਨetaਵਾਂ ਵੱਲੋਂ ਇਹ ਸਹਿਮਤੀ ਪਕਟਾਈ ਗਈ ਕਿ ਕੁਝ ਸ਼ਰਤਾਂ ਦੇ ਅਧੀਨ ਇਹ ਨਹਿਰ ਪੱਕੀ ਕਰ ਦਿੱਤੀ ਜਾਂਦੀ ਹੈ ਤਾਂ ਉਹਨਾਂ ਨੂੰ ਕੋਈ ਇਸ ਤੇ ਆਪੱਤੀ ਨਹੀਂ ਹੋਵੇਗੀ। ਅਸੀਂ ਕਰਦੇ ਹਾਂ ਹਾਂ ਅੱਗੇ ਵਾਲੇ ਤੋਂ ਪੰਜ ਟੀਮਾਂ ਨੇ ਪੂਰੇ ਜਨਮ ਵਿੱਚ ਆ ਗਏ। ਤਸਵੀਰ ਦੇਖੋ ਦੇਖੋ 13 ਤੋਂ ਉੱਪਰ ਕੁਝ ਜੀਉਦਾ ਹੈ। ਮੈਂ ਤੁਹਾਨੂੰ ਪੰਜ ਟੀਮਾਂ ਲੇਕੇ ਦੇ ਰਿਹਾ ਕਿ ਰਜੀਵ ਕੱਟਿਆ ਐਸੇ ਸਾਹਮਣੇ ਲੇਕੇ ਬੰਦੇ ਬੀ.ਐਸ.ਟੀ. ਦੇ ਬੰਦੇ ਲੇਕੇ ਪੂਰਾ ਆਪਣਾ ਫਰਸ਼ਾ ਬੈਠਾ ਹੈ। ਅਸੀਂ ਹੱਥ ਜੋੜ ਰਹੇ ਹਾਂ ਇੰਦਾ ਇੰਟਰਸਟ ਆਫ ਸਟੇਕ ਇਹ ਪੰਜਾਬ ਦੀ ਭਲਾਈ ਹੋਵੇ 12000 ਤੋਂ 15000 ਸਾਢੇ ਲਗਰੇ ਉਹ 3000 ਪਾਣੀ ਤੁਸੀਂ ਮੈਂ ਕਿਹਾ ਤੁਸੀਂ ਸਾਰਾ ਕਿਨੇ ਘਰ ਤੁਸੀਂ ਲੈ ਤੁਸੀਂ 30 ਦੀ ਹੌਸਪਾਵਰ ਦੇ ਪੰਪ ਨਾ ਲਾਓ ਤੁਸੀਂ 100 100 ਪਾਵਰ ਦੇ ਹੌਸਪੋਰ ਲਾਓ ਮੈਂ ਵੀ ਕਿਸਾਨ ਦਾ ਪੁੱਤ ਆ ਮੈਂ ਨਾ ਲਾਉ ਉਹ ਮੈਨੂੰ ਨਹੀਂ ਤਾਂ ਖਤਰਾ ਸਰ ਬੇਨਤੀ ਤੁਸੀਂ 150 150 ਹੌਸਪਾਵਰ ਦੇ ਪੰਪ ਲਵਾਓ ਮੈਂ ਇੱਥੇ ਬਣਾ ਕਰ ਰਹਿਣਾ ਐਚਐਸਬੀ ਦੀ ਹਿੰਦਪਤ ਹਰਿੰਦਰਪਾਲ 베ਦੀ ਲਿਫਟਿੰਗ ਪੰਪ ਦੇ ਕਿ ਇੱਕ ਪੰਪ ਇੱਕ ਪੈਣ ਨੂੰ ਦੋ ਤੋਂ ਵੱਧ ਮਿਲ ਸਕਦੇ ਆ ਮੇਰੇ ਮੇਰੇ ਪੈੜ ਦੀ ਭੋ ਹਲੇ ਕਿ ਸਥਿਤੀ ਇਹ ਜੀ ਹੈ ਜੀ ਕਿ ਉਹ ਬਲੌਂਗ ਦਾ ਪਹਿਲਾਂ ਪਹਿਲਾਂ ਡਿਮਾਂਡ ਰੇਜ਼ ਕਰੋ ਡਿਮਾਂਡ ਰੇਜ਼ ਕਰੋ ਕਿ ਕਿੰਨੇ ਏਕੜਾਂ ਪਾਣੀ ਲੈਣਾ ਕਿੰਨੇ ਏਕੜ ਹੈ ਅਸੀਂ 2 ਦੇ 3 ਲਾਣੇ 4 ਲਾਣੇ ਸਰਕਲ ਤੁਸੀਂ 2 ਤਾਂ ਛੱਡੋ ਤੁਸੀਂ ਅਸੀਂ ਏਰੀਆ ਤੁਸੀਂ ਬਣਾਓ ਅੱਛਾ 2 ਦੇ ਬਾਅਦ ਮਿਲ ਜਾ ਦੋ ਦੇ ਬਾਅਦ ਮਿਲ ਜਾ ਏਰੀਆ ਸੈਮਤੀ ਬਣਾ ਦੋਗੇ ਅੱਜ ਆਪਾਂ ਦਾ ਚੱਲ ਰਹਿਣ ਦਾ ਰੱਖਦਾ ਹੈ ਜਿਸ ਰੰਗ ਨਾਰੇ ਨੂੰ ਪੱਕਾ ਕਰਨ ਦਾ ਮਾਮਲਾ ਲਗਾਤਾਰ ਕਈ ਦਿਨਾਂ ਦਾ ਉਲਝਿਆ ਹੋਇਆ ਸੀ ਅੱਜ ਵੀ ਮੀਟਿੰਗ ਹੋਈ ਹੈ ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੋਈਆਂ ਸੀ ਅੱਕੀਨ ਝੋੜ ਨਿਕਲਿਆ ਜੀ ਮੀਟਿੰਗ ਨਾਲ ਉਹਦੇ 'ਚ ਇਹ ਹੈਗਾ ਜੀ ਕਿ ਅਸੀਂ ਜਿਹੜਾ ਹੈਗਾ ਕਿਸ ਨਾਲੀ ਨੂੰ ਨਾਲ ਜਿਹੜੀ ਜਿਹੜੀ ਹੋਣੀ ਹੈ ਠੀਕ ਹੈ ਉਹਦੇ ਚ ਉਹਨਾਂ ਦਾ ਜਿਹੜਾ ਸ਼ੰਕਾ ਸੀ ਵੀ ਰੀਚਾਰਜ ਨਹੀਂ ਹੋਊਗਾ ਅਸੀਂ ਉਹਨੂੰ ਇਹ ਹੀ ਗਾਰੰਟੀ ਦਿੱਤੀ ਆ ਕਿ ਤਾਂ ਪਹਿਲਾ 200 226 ਫੁੱਟ ਸੀ ਉਹਨਾਂ ਤੱਕ ਲਗਭਗ 250 ਫੁੱਟ ਤੱਕ ਬੈਟਰੀ ਤਾਂ ਵੱਧ ਗਈ ਹੈ ਉਹਦੇ ਨਾਲ ਰੀਚਾਰਜ ਜਿਹੜਾ ਹੈਗਾ ਉਹ ਘਟੂਗਾ ਨਹੀਂ ਸਗੋਂ ਵਧੂਗਾ ਠੀਕ ਹੈ ਫੇਰ ਵੀ ਮਤਲਬ ਕਿ ਉਹਨਾਂ ਦੀ ਜਿਹੜੀ ਡਿਮਾਂਡ ਸੀ ਕਿ ਸਾਈਡਾਂ ਤੋਂ ਵੀ ਹੋਵੇ ਤਾਂ ਉਹ ਵੀ ਅਸੀਂ ਪ੍ਰਵੀਜ਼ਨ ਐਸ ਪਰ ਡਿਜ਼ਾਈਨ ਕਰ ਰਹੇ ਹਾਂ ਇਸ ਕਰਕੇ ਮਾਮਲਾ ਜਿਹੜਾ ਰਿਜ਼ੋਲਵ ਹੋਵੇ ਤੇ ਮੈਂ ਸਪੈਸ਼ਲੀ ਚ ਨਿਕਲ ਕੋ ਇਸੇ ਕੰਮ ਦੀ ਆਇਆ ਸੀ ਤਾਂ ਕਿ ਇਹਨਾਂ ਦੇ ਜਿਹੜੇ ਸ਼ਿਕਾਇਤ ਨੇ ਉਹ ਦੂਰ ਕਰ ਸਕੀਏ ਦੂਜੀ ਗੱਲ ਇਹ ਹੈ ਕਿ ਉਹਨਾਂ ਦੀ ਕੁਝ ਹੋਰ ਡਿਮਾਂਡ ਸੀਗੀ ਆ ਜਿਵੇਂ ਕੋਈ ਤੇ ਲਿਫਟ ਸਕ੍ਰੀਨ ਲੱਗਣੀ ਹੈ ਜਾਂ ਕਿਤੇ ਉਹਨਾਂ ਨੂੰ ਡ੍ਰਿੰਕਿੰਗ ਵੀ ਪਾਣੀ ਚਾਹੀਦਾ ਤੇ ਇਹ ਨੂੰ ਸਾਨੂੰ ਅਪਾਰਟਮੈਂਟ ਨੂੰ ਜਿਹੜਾ ਹੈਗਾ ਇਨਲਾਈਟਿੰਗ ਦੇ ਕੇ ਦੇਣੀ ਹੈ ਤੇ ਉਹਨਾਂ ਦੇ ਉਹ ਵੀ ਅਸੀਂ ਰਿਜ਼ੋਲਵ ਕਰਾਂਗੇ ਜੀਪ ਸਾਹਿਬ ਇੱਕ ਗੱਲ ਕਰਦੇ ਜੀ ਲੰਬੇ ਸਮੇਂ ਤੋਂ ਮੇਰੀ ਤੁਹਾਡੇ ਅਧਿਕਾਰੀਆਂ ਨਾਲ ਚਰਚਾ ਦਾ ਵਿਸ਼ਾ ਚੱਲਿਆ ਜਿਸ ਤਰ੍ਹਾਂ ਕਿ ਨਹਿਰ ਰੋਕੀ ਗਈ ਹੈ ਇੱਥੇ ਦਿੱਲੀ ਬੰਦ ਕੀਤੀ ਗਈ ਹੈ ਔਰ ਨਹਿਰ ਦੇ ਵਿੱਚੋਂ ਖਨਨ ਮਾਫੀਆ ਰਿਲਾਕੀ ਰੇਤਾਂ ਚੋਰੀ ਕਰ ਰਿਹਾ ਮੇਰੀ ਐਕਸ਼ਨ ਸਾਹਿਬ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਕਿ ਅਸੀਂ ਆਪਣੇ ਤੌਰ ਤੇ ਲਈ ਕਾਰਵਾਈ ਕਰ ਸਕਦੇ ਹਾਂ ਉਹ ਕਰੀ ਹੈ ਤੇ ਇਸ ਤੋਂ ਬਾਅਦ ਮਾਈਨਿੰਗ ਡਿਪਾਰਟਮੈਂਟ ਨੂੰ ਭੇਜ ਦਿੱਤੀ ਪਰ ਨਾ ਉਹ ਖਨਨ ਰੁਕਿਆ ਨਾ ਚੋਰੀ ਰੁਕੀ ਕੀ ਕਹਿਣਾ ਚਾਹੋਗੇ ਹੁਣ ਇਸ ਤਰ੍ਹਾਂ ਹੈਗਾ ਤੁਸੀਂ ਇਹ ਮੇਰੇ ਧਿਆਨ ਚ ਲੈਂਦੇ ਆਂ ਕਿ ਆਪਰੇ ਤਰੀ ਨਾਲ ਗੱਲ ਕਰੂੰਗਾ ਵੀ ਇਹ ਮੈਟਰ ਕੀ ਹੈਗਾ ਕਿਉਂਕਿ ਜੋ ਮੇਰੇ ਵੱਲੋਂ ਕਾਰਵਾਈ ਹੋਣੀ ਹੈ ਉਹ ਅਸੀਂ ਬਿਲਕੁਲ ਕਰਾਂਗੇ ਔਰ ਨਾਲ ਹੀ ਜੇ ਧੇਰ ਬੰਦ ਪਈ ਹੈ ਜੇ ਉੱਤੇ ਰੇਤਾ ਨਿਕਲ ਰਿਹਾ ਠੀਕ ਹੈ ਤਾਂ ਉਹਤੇ ਅਸੀਂ ਕਰ ਦੇਣਾ ਸਰ ਸਾਈਡਾਂ ਤੋਂ ਤੁਸੀਂ ਦਿੱਤੀਆਂ ਅਪਰੂਵਲ ਜ਼ਿੱਤੀਆਂ ਨੇ ਕੁਝ ਖੇਤਾਂ ਦੇ ਵਾਸਤੇ ਉਹ ਕਿਹੜੇ-ਕਿਹੜੇ ਅਪਰੂਵਲਸ ਨੇ ਕੀ-ਕੀ ਉਹਨਾਂ ਕੰਡੀਸ਼ਨਸ ਨੇ ਤਰੋਦੀ ਅ ਕਿਹੜੀ ਦੀ ਗੱਲ ਕਰੀ ਜੋ ਅਪਰੂਵ ਵਾਟਰ ਲੈਣ ਵਾਸਤੇ ਜੋ ਅਪਰੂਵਲਸ ਦੀ ਗੱਲ ਚੱਲੀ ਸੀ ਵੀ ਅਸੀਂ ਉਹ ਤਾਂ ਕੁਝ ਲਿਫਟ ਸਕੀਮਾਂ ਨੇ ਜਿੱਥੇ ਕਿ ਪਾਣੀ ਕਿਉਂਕਿ ਨਹਿਰ ਜਿਹੜੀ ਕਟਿੰਗ ਦੇ ਵਿੱਚ ਜਮੀਨ ਉੱਚੀ ਐਸੇ ਪਸੇ ਹਾਂਜੀ ਉੱਥੇ ਜਿਹੜਾ ਹੈਗਾ ਪਾਣੀ ਨਹੀਂ ਲੈ ਸਕਣ ਲੱਗ ਸਕਦਾ ਤਾਂ ਉੱਥੇ ਪਾਣੀ ਜਿਹੜਾ ਹੈਗਾ ਅਸੀਂ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਪਾਣੀ ਦੇਵੇਂ ਠੀਕ ਹੈ ਉੱਥੇ ਅਸੀਂ ਲਿਫਟ ਸਿਸਟਮ ਜਿਹੜੀ ਹੈਗੀ ਲਗਾ ਰਹੇ ਹਿੱਤੇ ਸਾਈਡਾਂ ਤੋਂ ਕੋਈ ਜਗ੍ਹਾ ਰੱਖ ਰਹੇ ਹਾਂ ਜਿਸ ਨਾਲ ਵਾਟਰ ਰੀਚਾਰਜ ਹੋਵੇ ਨਹੀਂ ਇਸ ਤਰ੍ਹਾਂ ਹੈਗਾ ਕਿ ਰੀਚਾਰਜ ਜਿਹੜਾ ਹੈ ਨਾ ਮੈਕਸਿਕਮ ਉਹ ਬੈਡ ਲੈਵਲ ਤੋਂ ਹੁੰਦਾ ਬੈਡ ਅਸੀਂ ਲਾਈਨ ਰੱਖ ਰਹੇ ਹਾਂਜੀ ਉਹੀ ਅਸੀਂ ਜਿਹੜੇ ਕਿਸਾਨ ਇਹਨਾਂ ਨੇ ਹੀ ਬੇਨਤੀ ਕੀਤੀ ਔਰ ਉਹ ਇਸ ਗੱਲ ਤੇ ਮਤਲਬ ਕਿ ਉਹਨਾਂ ਨੇ ਚਲੋ ਐਗਰੀ ਕਰ ਗਈ ਹੈ ਠੀਕ ਹੈ ਤੇ ਅਤੇ ਬਸ ਫੇਸ ਦਾ ਕੰਮ ਚੱਲਦਾ ਹੈ ਸਭ ਜਿਹੜੀ ਬੈੱਡ ਦੀ ਵਿਡਥ ਆ ਕਿੰਨੀ ਵਧਾਈ ਗਈ ਹੈ ਬੈੱਡ ਦੀ ਪਹਿਲਾਂ 226 ਫੁੱਟ ਸੀ ਜੰਨੀ ਮੈਂ 250 ਫੁੱਟ ਠੀਕ ਹੈ ਚੀਪਸੌਫ ਦਲਕਾਪੇ ਦੀ ਛੋਟਾ ਸਵਾਸ ਜਿਸ ਤਰ੍ਹਾਂ ਕਿਸਾਨ ਜੱਥੇਬੰਦੀ ਦੀ ਮੰਗ ਸੀ ਸ਼ਹਿਰ ਨੂੰ ਲੈ ਕੇ ਵੀ ਸੀ ਕਾਰਟ ਰੀਚਾਰਜਿੰਗ ਡਿਵਾਈਸ ਉਹਨੇ ਇੱਕ ਚੱਲ ਚਾ ਚੱਲ ਰਹੀ ਸੀ ਕਿ ਪੈਪਾ ਪਾ ਕੇ ਕਾਰਟ ਰੀਚਾਰਜਿੰਗ ਨੂੰ ਰੈਵਲਟ ਕੀਤਾ ਜਾਏਗਾ ਉਹ ਕਿਹੜੀਆਂ ਸ਼ਰਤਾਂ ਦੇ ਆਧਾਰ ਤੇ ਜਿਹੜੀ ਆਪਸੀ ਸੰਮਤੀ ਨਹੀਂ ਇਸ ਤਰ੍ਹਾਂ ਹੈ ਜਿੱਥੇ ਜਿੱਥੇ ਲੋਡ ਹੋਊਗੀ ਵੈਸੇ ਦਾ ਲੋਡ ਪਹਿਣੀ ਨਹੀਂ ਹੈ ਅਸੀਂ ਤਾਂ ਡਿਪਾਰਟਮੈਂਟ ਪੇਰੇ ਦੇ ਜਿਹੜੇ ਪਿੰਡਾਂ ਦੇ ਛੱਪੜ ਨੇ ਉਤੋਂ ਰੀਚਾਰਜ ਹੋ ਰਹੀ ਉਹ ਸਾਡੀ ਸਕੀਮ ਚੱਲ ਰਹੀ ਹੈ ਠੀਕ ਹੈ ਜਿੱਥੇ ਕਿਤੇ ਲੋੜ ਹੋਊਗੀ ਤਾਂ ਰੀਚਾਰਜ ਸਕੀਮ ਨਾਲ ਨਹੀਂ ਕੋਈ ਦਿੱਕਤ ਨਹੀਂ ਸਰ ਗੱਲ ਕਰਦੇ ਕਈ ਪਿੰਡਾਂ ਦੇ ਨਮਾਇਦੇ ਸਰਪੰਚ ਪਹੁੰਚੇ ਸੀ ਕਿ ਪਿੰਡਾਂ ਤੋਂ ਮੰਗ ਕੀਤੀ ਗਈ ਹੈ ਜੀ ਇੱਦਾਂ ਦੀ ਅਲੂਕੇਸ਼ਨਾਂ ਦੀ ਨਹੀਂ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਨਹੀਂ ਕਿਹਾ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਜਿਵੇਂ ਅਸੀਂ ਆਪ ਕੰਟੈਕਟ ਕਰ ਰਹੇ ਹਾਂ ਜਿਵੇਂ ਛੱਪੜਾ ਰਹੀ ਹੈ ਜੀ ਇਹ ਵੀ ਚਾਰਜ ਹੋ ਰਹੀ ਹੈ ਦੇ ਕੋਲ ਉਸੇ ਇਲਾਕਾ ਨਿਵਾਸੀਆਂ ਦੇ ਕਹਿਣ ਦੇ ਮੁਤਾਬਕ ਵੀ ਜੀੜਾ ਚੁੱਕਿਆ ਸੀ ਪਿੱਛੇ ਵੀ ਜਿਹੜਾ ਸਮਰਾਲਾ ਵਿੱਚ ਲਿਖਾਈ ਮੀਟਿੰਗ ਹੋਈ ਉੱਥੇ ਵੀ ਤੇ ਇਧਰੋਂ ਫਿਰ ਕਹਿਣ ਲੱਗੇ ਜੀ ਤੁਸੀਂ ਸਾਡੀ ਆਵਾਜ਼ ਨਹੀਂ ਚੱਕਦੇ ਆਵਾਜ਼ ਚੱਕੀ ਇਹਨਾਂ ਨੂੰ ਇਹ ਸਾਡੇ ਸਹਿਯੋਗ ਨਾਲ ਅੱਗੇ ਆਏ ਇਸ ਕਰਕੇ ਜੋ ਇਹਨਾਂ ਨੇ ਚਾਹਿਆ ਉਹ ਦਰਾਹਾ ਸ਼ਹਿਰ ਆ ਜਿਹੜਾ ਬਿਲਕੁਲ ਨਹਿਰ ਦੇ ਕੰਢੇ ਬਸਿਆ ਹੋਇਆ ਜਿਆਦੇ ਡਿਮਾਂਡਾਂ ਇਹਨਾਂ ਨੇ ਤੇ ਉਸ ਕਰਕੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਸੀਂ ਮਤਲਬ ਸਹਿਮਤੀ ਹੋ ਗਈ ਪ੍ਰਸ਼ਾਸਨ ਨਾਲ ਦੀ ਅਸੀਂ ਮੈਂ ਪਹਿਲਾਂ ਵੀ ਦੱਸ ਪਿਆ ਹਟਿਆ ਅੱਜ ਵੀ ਖਿਲਾਫ ਹਾਂ ਪਹਿਲਾਂ ਵੀ ਖਿਲਾਫ ਸੀ ਜੇ ਪਗਾਧ ਵਿੱਚ ਪੱਕੀ ਹੋਊ ਫਿਰ ਵੀ ਖਿਲਾਫ ਸਰ ਫਿਰ ਵਾਟਰ ਵਾਟਰ ਰੀਚਾਰਜ ਉਹ ਹੀ ਕਰਦੇ ਇੱਕ ਮਿੰਟ ਸਿਰਫ ਉਹ ਤੋਂ ਬਾਅਦ ਰੰਗ ਸਰ ਗੱਲ ਕਰਦੇ ਜੀ ਲਗਾਤਾਰ ਕੁਝ ਦਿਨਾਂ ਦਾ ਇੱਕ ਮਸਲਾ ਸੀ ਵਾਟਰ ਰੀਚਾਰਜਿੰਗ ਦਾ ਜਿਹਦੇ ਪਿੱਛੇ ਇਹ ਕਦਮ ਚੱਕੇ ਗਏ ਸੀ ਕਿ ਨਹਿਰ ਪੱਕੀ ਨਾ ਕੀਤੀ ਜਾਵੇ ਹੁਣ ਉਹਦੀ ਸਹਿਮਤੀ ਕਿੱਥੇ ਤੱਕ ਨਿਭੜੀ ਹੈ ਜੀ ਉਹ ਇੱਕ ਤਾਂ ਰੀਚਾਰਜ ਬਿੱਲ ਨਹਿਰ ਦੇ ਬੈੱਡ ਤੇ ਲੱਗਣਗੇ ਤੇ ਦੂਸਰੀ ਜਿਹੜੀ ਮਤਲਬ ਦੀਵਾਰ ਬਣ ਰਹੀ ਹੈ ਕੰਕਰੀਟ ਦੀ ਉਦੇ ਵਿੱਚ 3 3 4 4 ਇੰਚ ਦੇ ਹੋਲ ਰੱਖਣਗੇ ਤਾਂ ਕਿ ਤੇ ਜਦੋਂ 6 ਇੰਚ ਦਾ ਵੀ ਜਿੰਨਾ ਤਾਂ ਕਿ ਉਹ ਮਤਲਬ ਆਲੇ ਦੁਆਲੇ ਜਿਹੜੀ ਮਤਲਬ ਕਿਰਤੀ ਫੰਦੀ ਆ ਉਹਦੇ ਵਿੱਚ ਸੀਪਿੰਗ ਹੁੰਦੀ ਰਹੇ 19 ਜੋ ਸੀਪਿੰਗ ਸਰ 19 ਕਿਹਦੀ ਸੀਪਿੰਗ ਤੁਸੀਂ ਗੱਲ ਕੀਤੀ ਆ ਉਹ ਇਲਾਕੇ ਵਾਸਤੇ ਸ਼ਫੀਸ਼ੈਂਟ ਬਹੁਤ ਹੈ ਉਸ ਨਾਲ ਜੋ ਵਾਟਰ ਟੇਬਲ ਆ ਜੋ ਇਲਾਕੇ ਦਾ ਬਣਿਆ ਰਹੂਗਾ ਤੁਸੀਂ ਪਹਿਲਾਂ ਗੱਲ ਕੀਤੀ ਸੀ ਵਾਟਰ ਟੇਬਲ نیچے ਜਾ ਰਿਹਾ ਨਹੀਂ ਜੀ ਨੁਕਸਾਨ ਹੋਊਗਾ ਨੁਕਸਾਨ ਹੋਊਗਾ ਲੇਕਿਨ ਜਿੰਨਾ ਪਹਿਲਾਂ ਹੋਣਾ ਸੀ ਉਦੋਂ ਘਟੂਗਾ ਜਦੋਂ ਦੁਬਾਰਾ ਪੱਕੀਆਂ ਹੋਣੀਆਂ ਸੀ ਉਹਦੇ ਨਾਲੋਂ ਮਤਲਬ ਘਟੂਗਾ ਜਿੰਨਾ ਉਹ ਨੁਕਸਾਨ ਹੋਣਾ ਸੀ ਕਿਤੇ ਨਾ ਕਿਤੇ ਮਤਲਬ ਉਹ ਨੁਕਸਾਨ ਦੀ ਪਰਪਾਈਏ ਜਿਹੜੇ ਹੋਲ ਛੱਡਣਗੇ ਉਹਨਾਂ ਨਾਲ ਹੀ ਹੋ ਜਾਏਗੀ ਮਤਲਬ ਤੁਹਾਡੀ ਨੂੰ ਜਥੇਬੰਦੀ ਮਤਲਬ ਸੈਕੰਡ ਸਟੈਪ ਤੇ ਚੱਲੇਗੀ ਜੋ ਇਲਾਕੇ ਦੇ ਲੋਕਾਂ ਦੀ ਜੋ ਮੰਗ ਸੀਗੀ ਹਲਕਾ ਨਿਵਾਸੀ ਪਿੰਡਾਂ ਦੇ ਲੋਕ ਸੀਗੇ ਉਹ ਉਹਨਾਂ ਦੀ ਸਹਿਮਤੀ ਮਤਲਬ ਤੁਸੀਂ ਉਹ ਸਹਿਮਤੀ ਤੁਸੀਂ ਸਹਿਮਤੀ ਪ੍ਰਗਟਾਈ ਹੈ ਦੇਖੋ ਜਥੇਬੰਦੀ ਦੀ ਆਪਦੀ ਜਿਹੜੀ ਆਪਦੀ ਮੰਗ ਆ ਸਾਡੀ ਆਪਦੀ ਮੰਗ ਤਾਂ ਇੱਥੇ ਕੋਈ ਨਹੀਂ ਸੀ ਹਾਂਜੀ ਠੀਕ ਆ ਅਸੀਂ ਤਾਂ ਆਲਰੇਡੀ ਮਤਲਬ ਜੋ ਕਿਸਾਨਾਂ ਦੀ ਲੜਾਈ ਦਾ ਹੈ ਸਮੁੱਚੇ ਕਿਸਾਨਾਂ ਦੀ ਉਹਦੇ ਵਿੱਚ ਹੁਣ ਇੱਥੇ ਸ਼ਹਿਰ ਨਿਵਾਸੀਆਂ ਦੀ ਇੱਥੇ ਕਈ ਗੱਲਾਂ ਸੀ ਵੀ ਅੱਗੇ ਹੁਣ ਜਦੋਂ ਉਹਨਾਂ ਨੇ ਕੰਬਾਇਨਾਂ ਦੇ ਉਹਨਾਂ ਨਾਲ ਕਰੇਨਾ ਨਾ ਪੱਟ ਦਿੱਤਾ ਵੀ ਤਾਨੂੰ ਜੇ ਇਸੇ ਤਰ੍ਹਾਂ ਪਾਣੀ ਛੱਡਦੇ ਹੋ ਸਾਰੀ ਮਿੱਟੀ ਡਿੱਗ ਜਾਏਗੀ ਬੱਚੇ ਤੇ ਪ੍ਰੋਬਲਮ ਆਏਗੀ ਰੋਡ ਨੂੰ ਵੀ ਆਏਗੀ ਇਹਨਾਂ ਦੇ ਸੁਝਾਅ ਦੇ ਮੁਤਾਬਕ ਜਿਵੇਂ ਐਮਸੀ ਸਾਹਿਬਾਂ ਦਾ ਸ਼ਾਮਲ ਹੋਏ ਸੀ ਇਹਨਾਂ ਦੇ ਸਾਹਤ ਸੁਝਾਅ ਦੇ ਮੁਤਾਬਕ ਅਸੀਂ ਇਹਨਾਂ ਦੇ ਜੋ ਇਹਨਾਂ ਨੇ ਫੈਸਲਾ ਕੀਤਾ ਮੈਂ ਤੁਸੀਂ ਪੂਰਨ ਤੌਰ ਤੇ ਸੰਤੁਸ਼ਟ ਨਹੀਂ ਹੈਗੇ ਇਸੇ ਉੱਤੇ ਅਸੀਂ ਮਤਲਬ ਜਿਵੇਂ ਬੰਦਕ ਤੌਰ ਤੇ ਅਸੀਂ ਤੇ ਦੂਸਰਾ ਜੋ ਦਰਾਹਾ ਸ਼ਹਿਰ ਦੇ ਲੋਕ ਨੇ ਇਹਨਾਂ ਦੀ ਸ਼ਮੂਲੀਅਤ ਤੋਂ ਧਰਨੇ ਦੇ ਵਿੱਚ ਜਾਂ ਮੀਟਿੰਗ ਦੇ ਵਿੱਚ ਨਾ ਮਤਲਬ ਰਹੀ ਇਸ ਬਾਰੇ ਕੀ ਕਹਾਂ ਲੈ ਚਲੋ ਜਿੰਨੀ ਰਹੀ ਦੇਖੋ ਇੱਕ ਗਲਾਸ ਪਾਣੀ ਦਾ ਅੱਧਾ ਭਰਿਆ ਹੋਇਆ ਕਿਸੇ ਨੂੰ ਉਹਦਾ ਖਾਲੀ ਨਜ਼ਰ ਆਉਂਦਾ ਕਿਸੇ ਨੂੰ ਉਹਦਾ ਭਰਿਆ ਨਜ਼ਰ ਆਉਂਦਾ ਠੀਕ ਹੈ ਧੰਨਵਾਦ